ਸਾਬਕਾ ਮੁੱਖ ਮੰਤਰੀ ਸਵਰਗਵਾਸੀ ਸਰਦਾਰ Parkash Singh Badal ਦੀ ਦੂਜੀ ਬਰਸੀ ਹੈ, ਤਾਂ ਉਹਨਾਂ ਦੇ ਪਿੰਡ ਦੇ ਵਿੱਚ ਅੱਜ ਜਿਹੜੀ ਬਰਸੀ ਮਨਾਈ ਜਾ ਰਹੀ ਹੈ।
ਲੋਕੀ ਉਹਨਾਂ ਦੇ ਗੁਣਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਇਸ ਬਰਸੀ ਤੇ ਸ਼ਰਧਾ ਭੇਟ ਕਰਨ ਵਾਸਤੇ ਆਏ ਕਿ ਜੋ ਉਹਨਾਂ ਦੀ ਕਿਸਾਨੀ ਵਾਸਤੇ ਸੀ, ਦਲਿਤ ਵਰਗ ਵਾਸਤੇ ਸੀ, ਇਨਫਰਾਸਟ੍ਰਕਚਰ ਵਾਸਤੇ ਸੀ ਔਰ ਜੋ ਸਾਰੇ ਧਰਮਾਂ ਨੂੰ ਨਾਲ ਲੈ ਕੇ ਪੰਜਾਬ ਦੇ ਵਿੱਚ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਕਾਇਮ ਕਰਨ ਦੇ ਵਿੱਚ ਉਹਨਾਂ ਦਾ ਯੋਗਦਾਨ ਸੀ, ਅੱਜ ਦੁਨੀਆ ਉਹਨਾਂ ਨੂੰ ਯਾਦ ਕਰਦੀ। ਜਦੋਂ ਮੁਸ਼ਕਲਾਂ ਲੋਕੀ ਦੇਖਦੇ ਆ ਸਮਾਜ ਦੇ ਵਿੱਚ ਤੇ ਉਦੋਂ ਬਾਦਲ ਸਾਹਿਬ ਲੋਕਾਂ ਨੂੰ ਯਾਦ ਆਉਂਦੇ।
ਅਸੀਂ ਤਾਂ ਰੱਖਿਆ ਸੀ ਕਿ ਇੱਕ ਸਧਾਰਨ ਸਮਾਗਮ ਰੱਖੀਏ ਤੇ ਉਹਨਾਂ ਦੇ ਜਨਮ ਦਿਨ ਤੇ ਵੱਡਾ ਸਮਾਗਮ ਕਰਾਂਗੇ, ਪਰ ਅੱਜ ਮੈਂ ਵੇਖ ਰਿਹਾ ਕਿ ਕੋਨੇ-ਕੋਨੇ ਤੋਂ ਲੋਕ ਆ ਰਹੇ ਨੇ ਔਰ ਜਿੰਨੀ ਸੰਗਤ ਹੁਣ ਤੱਕ ਪਹੁੰਚ ਰਹੀ ਹੈ, ਇੰਨੀ ਸੰਗਤ ਨੂੰ ਹੀ ਸਾਨੂੰ ਬਿਠਾਉਣਾ ਮੁਸ਼ਕਲ ਹੋ ਜਾਣਾ, ਸਾਡੇ ਇੰਤਜ਼ਾਮ ਛੋਟੇ ਪੈ ਜਾਣੇ ਆ।
ਅੱਜ ਅਸੀਂ ਬਾਦਲ ਪਿੰਡ ਦੇ ਵਿੱਚ ਪਹੁੰਚੇ ਹਾਂ, ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਸਾਬਕਾ ਮੁੱਖ ਮੰਤਰੀ ਸਵਰਗਵਾਸੀ ਸਰਦਾਰ Parkash Singh Badal ਦੀ ਦੂਜੀ ਬਰਸੀ ਹੈ, ਤਾਂ ਉਹਨਾਂ ਦੇ ਪਿੰਡ ਦੇ ਵਿੱਚ ਅੱਜ ਜਿਹੜੀ ਬਰਸੀ ਮਨਾਈ ਜਾ ਰਹੀ ਹੈ, ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਜਿਹੜੀ ਇੱਥੇ ਸੰਗਤ ਹੈ ਉਹ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਤਾਂ ਸਿਕਿਉਰਿਟੀ ਪਰਪਸ ਦੀ ਗੱਲ ਕਰੀਏ ਤਾਂ ਪੂਰੇ ਪ੍ਰਬੰਧ ਜਿਹੜੇ ਕੀਤੇ ਗਏ ਹੋਏ ਨੇ। ਤਾਂ ਟਾਈਮ ਹਜੇ ਪੌਣੇ ਦਸ ਵਜੇ ਦਾ ਟਾਈਮ ਹੈ ਤੇ ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ Parkash Singh Badal ਦੀ ਇਹ ਦੂਜੀ ਬਰਸੀ ਅੱਜ ਜਿਹੜੀ ਮਨਾਈ ਜਾ ਰਹੀ ਹੈ, ਤਾਂ ਸੰਗਤ ਇੱਥੇ ਪਹੁੰਚਣੀ ਸ਼ੁਰੂ ਹੋ ਗਈ ਹੈ। ਚੀਮਾ ਸਾਹਿਬ, ਅੱਜ Parkash Singh Badal ਦੀ ਦੂਜੀ ਬਰਸੀ ਤੇ ਪਹੁੰਚੇ ਹੋ।
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਦੂਜੀ ਬਰਸੀ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਅੱਜ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ, ਜਿਹੜੇ ਵੱਡੇ ਗੁਣ ਸੀ ਬਾਦਲ ਸਾਹਿਬ ਦੇ ਜ਼ਿੰਦਗੀ ਦੇ ਵਿੱਚ ਕਿ ਸਾਰਾ ਉਹਨਾਂ ਦਾ ਜਨਤਕ ਜੀਵਨ ਜਿਹੜਾ ਲੋਕ ਸੇਵਾ ਨੂੰ ਸਮਰਪਿਤ ਰਿਹਾ, ਅੱਜ ਲੋਕੀ ਉਹਨਾਂ ਦੇ ਗੁਣਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਇਸ ਬਰਸੀ ਤੇ ਸ਼ਰਧਾ ਭੇਟ ਕਰਨ ਵਾਸਤੇ ਆਏ, ਕਿਉਂਕਿ ਜੋ ਉਹਨਾਂ ਦੀ ਕਿਸਾਨੀ ਵਾਸਤੇ ਸੀ, ਦਲਿਤ ਵਰਗ ਵਾਸਤੇ ਸੀ, ਇਨਫਰਾਸਟ੍ਰਕਚਰ ਵਾਸਤੇ ਸੀ ਔਰ ਜੋ ਸਾਰੇ ਧਰਮਾਂ ਨੂੰ ਨਾਲ ਲੈ ਕੇ ਪੰਜਾਬ ਦੇ ਵਿੱਚ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਕਾਇਮ ਕਰਨ ਦੇ ਵਿੱਚ ਉਹਨਾਂ ਦਾ ਯੋਗਦਾਨ ਸੀ, ਅੱਜ ਦੁਨੀਆ ਉਹਨਾਂ ਨੂੰ ਯਾਦ ਕਰਦੀ। ਇਸ ਕਰਕੇ ਬੜੀ ਵੱਡੀ ਸ਼ਖਸੀਅਤ ਸੀ, ਵੱਡੇ ਰੁਤਬਿਆਂ ਤੇ ਵੀ ਰਹੇ ਲੇਕਿਨ ਸਾਦਗੀ ਕਾਇਮ ਰੱਖੀ।
ਚੀਮਾ ਸਾਹਿਬ, ਲੋਕਾਂ ਦੇ ਮਨਾਂ ਤੋਂ ਤਾਂ ਨਹੀਂ ਨਿਕਲ ਲੱਗਾ ਜਿਨ੍ਹਾਂ ਨਾਲ ਪ੍ਰੇਮ ਪਿਆਰ ਸੀਗਾ ਬਾਦਲ ਸਾਹਿਬ ਦਾ, ਅੱਜ ਤਾਂ ਹੋਰ ਬਹੁਤ ਵੱਡੀ ਯਾਦ ਆ ਰਹੀ ਹੋਣੀ ਹੈ ਦੂਜੀ ਪਾਸੇ।
ਤੇ ਕੁਦਰਤੀ ਗੱਲ ਹੈ ਕਿ ਉਸ ਸ਼ਖਸੀਅਤ ਨੂੰ ਜਿਉਂ-ਜਿਉਂ ਸਮਾਂ ਲੰਘੇਗਾ ਲੋਕੀ ਹੋਰ ਜ਼ਿਆਦਾ ਯਾਦ ਕਰਨਗੇ, ਕਿਉਂਕਿ ਸਾਡਾ ਇੱਕ ਸੁਭਾਅ ਬਣ ਗਿਆ ਜਦੋਂ ਇਨਸਾਨ ਜਿਉਂਦਾ ਹੁੰਦਾ, ਕਈ ਵਾਰੀ ਅਸੀਂ ਉਹਨਾਂ ਦੇ ਗੁਣਾਂ ਨੂੰ ਇੰਨੀ ਬਰੀਕੀ ਨਾਲ ਨਹੀਂ ਦੇਖਦੇ। ਜਦੋਂ ਚਲੇ ਜਾਂਦਾ, ਫਿਰ ਦੂਜਿਆਂ ਦੇ ਨਾਲ ਮੁਕਾਬਲਾ ਹੁੰਦਾ, ਕੰਪੈਰੀਜ਼ਨ ਹੁੰਦਾ, ਫਿਰ ਉਹ ਜ਼ਿਆਦਾ ਚੀਜ਼ਾਂ ਯਾਦ ਆਉਂਦੀਆਂ। ਤੇ ਇੱਥੇ ਵੀ ਇਹੀ ਹੈ ਕਿ ਜਿਉਂ-ਜਿਉਂ ਜਿਹੜਾ ਅੱਜ ਬਾਦਲ ਸਾਹਿਬ ਦੀ ਘਾਟ, ਜਦੋਂ ਮੁਸ਼ਕਲਾਂ ਲੋਕੀ ਦੇਖਦੇ ਆ ਸਮਾਜ ਦੇ ਵਿੱਚ, ਤੇ ਉਦੋਂ ਬਾਦਲ ਸਾਹਿਬ ਲੋਕਾਂ ਨੂੰ ਯਾਦ ਆਉਂਦੇ।
ਧੰਨਵਾਦ। ਤਾਂ ਸੁਣਿਆ ਇਹ ਸਨ ਚੀਮਾ ਜੀ, ਇਹ ਵੀ ਇੱਥੇ ਪਹੁੰਚੇ ਆ, ਤਾਂ ਇਹਨਾਂ ਨੇ ਦੱਸਿਆ ਹੈ ਕਿ ਲੋਕਾਂ ਦਾ ਜਿਹੜਾ ਪਿਆਰ ਹੈ, ਲੋਕ ਵਾਕਈ ਉਹਨਾਂ ਨੂੰ ਯਾਦ ਕਰਦੇ ਆ ਤੇ ਅੱਜ ਵੀ ਜਿਹੜਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਥੇ ਲੋਕ ਪਹੁੰਚਦੇ ਰਹਿਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਕੀ ਕਹਿਣਾ ਚਾਹੋਗੇ? ਅੱਜ ਸਾਬਕਾ ਮੁੱਖ ਮੰਤਰੀ ਸਵਰਗਵਾਸੀ ਸਰਦਾਰ Parkash Singh Badal ਦੀ ਦੂਜੀ ਬਰਸੀ ਹੈ ਤੇ ਸੰਗਤ ਟਾਈਮ ਨਾਲ ਹੀ ਪਹੁੰਚਣੀ ਸ਼ੁਰੂ ਹੋ ਗਈ।
ਇੱਕ ਸ਼ਾਇਰ ਨੇ ਲਿਖਿਆ ਸੀ, ਕਦੇ ਕਦੇ ਰੱਬ ਪੈਦਾ ਕਰਦਾ ਬਾਦਲ ਜਿਹੇ ਇਨਸਾਨ। ਅੱਜ ਤੁਸੀਂ ਦੇਖ ਰਹੇ ਹੋ ਕਿ ਸਰਦਾਰ ਬਾਦਲ ਦੇ ਜਾਣ ਨੂੰ ਕਿਵੇਂ ਲੋਕ ਮਿਸ ਕਰ ਰਹੇ ਆ ਔਰ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਆ, ਉਹਨਾਂ ਦੀ ਘਾਟ ਮਹਿਸੂਸ ਕਰ ਰਹੇ ਆ। ਔਰ ਅੱਜ ਲੋਕ ਚਾਹ ਰਹੇ ਨੇ ਕਿ ਉਹਨਾਂ ਨੂੰ ਇਸ ਮਿੱਟੀ ਤੋਂ ਜਿੱਥੇ ਉੱਥੇ ਉਹਨਾਂ ਦਾ ਸੰਸਕਾਰ ਹੋਇਆ, ਅਸੀਂ ਸਾਨੂੰ ਇੱਥੋਂ ਦੇਖਦਿਆਂ ਹੀ ਸਾਨੂੰ ਬਾਦਲ ਸਾਹਿਬ ਨਜ਼ਰ ਆਉਣ। ਅੱਜ ਕਣ ਕਣ ਵਿੱਚ, ਕੱਲੇ ਕੱਲੇ ਬੰਦੇ ਵਿੱਚ ਸਰਦਾਰ Parkash Singh Badal ਦੀ ਫੋਟੋ ਨਜ਼ਰ ਆ ਰਹੀ ਹੈ ਔਰ ਉਹਨਾਂ ਦੇ ਪੰਜਾਬ ਪੰਜਾਬੀਅਤ ਲਈ ਕੀਤੇ ਹੋਏ ਕੰਮਾਂ ਨੂੰ ਲੋਕ ਯਾਦ ਕਰਕੇ ਆਪ ਮੁਹਾਰੇ ਸਵੇਰ ਤੋਂ ਪਹੁੰਚ ਰਹੇ ਆ।
ਜਿਵੇਂ ਆਪਾਂ ਗੱਲ ਕਰੀਏ ਉਹਨਾਂ ਦੇ ਸੰਸਕਾਰ ਦੀ ਗੱਲ ਕਰੀਏ, ਪਹਿਲੀ ਬਰਸੀ ਦੀ ਗੱਲ ਕਰੀਏ, ਬਹੁਤ ਵੱਡਾ ਇਕੱਠ ਹੋਇਆ ਸੀਗਾ। ਕਾਫੀ ਕਾਫੀ ਜਿਹੜੇ ਆਪਾਂ ਕਹਿ ਸਕਦੇ ਹਾਂ ਅਦਰ ਸਟੇਟਾਂ ਦੇ ਵਿੱਚੋਂ ਵੀ ਲੀਡਰ ਉੱਥੇ ਪਹੁੰਚੇ ਸੀ, ਜਿਨ੍ਹਾਂ ਦੀ ਬਾਦਲ ਦੇ ਨਾਲ ਕਿਤੇ ਨਾ ਕਿਤੇ ਬਹੁਤ ਪ੍ਰੇਮ ਪਿਆਰ ਸੀਗਾ। ਅੱਜ ਵੀ ਉਸੇ ਤਰੀਕੇ ਦੇ ਨਾਲ ਪਹੁੰਚਣਗੇ ਇੱਥੇ?
ਦੇਖੋ, ਇਸ ਵਾਰ ਅਸੀਂ ਇਸ ਨੂੰ ਬਹੁਤ ਨੁਮਾਇੰਦਾ ਲੋਕਾਂ ਨੂੰ ਇੱਥੇ ਬੁਲਾਇਆ, ਬਹੁਤ ਨੁਮਾਇੰਦਾ ਲੋਕ ਆਉਣਗੇ। ਸੋ ਨੁਮਾਇੰਦਾ ਲੋਕਾਂ ਦਾ ਇਹ ਪਾਰਟੀ ਦੇ ਲੋਕ ਆਉਣਗੇ। ਫਿਰ ਵੀ ਮੈਂ ਦੇਖ ਰਿਹਾ ਕਿ ਜਿਨ੍ਹਾਂ ਦੀਆਂ ਉਮੀਦਾਂ ਨਹੀਂ ਸੀ ਪੰਜਾਬ ਦੇ, ਅਸੀਂ ਤਾਂ ਰੱਖਿਆ ਸੀ ਕਿ ਇੱਕ ਸਧਾਰਨ ਸਮਾਗਮ ਰੱਖੀਏ ਤੇ ਉਹਨਾਂ ਦੇ ਜਨਮ ਦਿਨ ਤੇ ਵੱਡਾ ਸਮਾਗਮ ਕਰਾਂਗੇ, ਪਰ ਅੱਜ ਮੈਂ ਵੇਖ ਰਿਹਾ ਕਿ ਕੋਨੇ-ਕੋਨੇ ਤੋਂ ਲੋਕ ਆ ਰਹੇ ਨੇ ਔਰ ਜਿੰਨੀ ਸੰਗਤ ਹੁਣ ਤੱਕ ਪਹੁੰਚ ਰਹੀ ਹੈ, ਇੰਨੀ ਸੰਗਤ ਨੂੰ ਹੀ ਸਾਨੂੰ ਬਿਠਾਉਣਾ ਮੁਸ਼ਕਲ ਹੋ ਜਾਣਾ, ਸਾਡੇ ਇੰਤਜ਼ਾਮ ਛੋਟੇ ਪੈ ਜਾਣੇ ਆ।
ਯਾਨੀ ਕਿ ਅੱਜ ਕਹਿ ਸਕਦੇ ਹਾਂ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ ਆ ਸਕਦੇ, ਜਿਨ੍ਹਾਂ ਦਾ Parkash Singh Badal ਦੇ ਨਾਲ ਪਿਆਰ ਸੀ ਉਹ ਜ਼ਰੂਰ ਪਹੁੰਚਣਗੇ।
ਬਿਲਕੁਲ, ਤੁਸੀਂ ਦੇਖਿਆ ਹੋਣਾ ਸਰਦਾਰ Parkash Singh Badal ਨੇ ਹਮੇਸ਼ਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਤੇ ਪੰਜਾਬੀਅਤ ਤੇ ਨੈਸ਼ਨੈਲਿਟੀ ਦੀ ਗੱਲ ਕੀਤੀ ਸੀ। ਉਹਨਾਂ ਦੀ ਇਸ ਕਦਰ ਨੂੰ ਸਾਰੇ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ, ਚਾਹੇ ਕਿਸੇ ਦਾ ਉਹਨਾਂ ਦੇ ਹੱਕ 'ਚ ਭੁਗਤੇ, ਕੋਈ ਕਿਸੇ ਦੇ ਉਹ ਵਿਰੋਧ 'ਚ ਰਹੇ, ਸਾਰਿਆਂ ਨੇ ਹੀ ਉਹਨਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਸੀ। ਔਰ ਅੱਜ ਵੀ ਸਾਰੇ ਲੋਕ ਉਸੇ ਤਰ੍ਹਾਂ ਆ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ, ਪਾਰਟੀ ਲੀਡਰਸ਼ਿਪ ਨਾਲ ਆਪਣਾ ਦੁੱਖ ਸਾਂਝਾ ਕਰ ਰਹੇ ਆ।
ਤੁਸੀਂ ਵੀ ਬਾਦਲ ਸਾਹਿਬ ਦੇ ਬਹੁਤ ਕਰੀਬੀ ਆ, ਉਹਨਾਂ ਦੇ ਨਾਲ ਹੀ ਰਹਿੰਦੇ ਹੁੰਦੇ ਸੀਗੇ, ਉਹਨਾਂ ਦੇ ਹਲਕੇ ਦੇ ਹੋ।
ਹਾਂਜੀ, ਮੈਨੂੰ ਮੈਨੂੰ ਸਿਆਸਤ 'ਚ ਲੈ ਕੇ ਆਉਣ ਵਾਲੇ ਸਰਦਾਰ Parkash Singh Badal ਸੀ। ਮੈਨੂੰ ਜਿੱਦਣ ਉਹ ਗਏ ਆ, ਮੈਨੂੰ ਐਂ ਲੱਗਦਾ ਸੀ ਅੱਜ ਮੇਰਾ ਅਸਲ ਬਾਪ ਗਿਆ, ਕਿਉਂਕਿ ਜਿੰਨਾ ਸਨੇਹ ਮੇਰਾ ਉਹਨਾਂ ਨਾਲ ਸੀ ਔਰ ਉਹਨਾਂ ਦਾ ਮੇਰੇ ਨਾਲ ਪਿਆਰ ਸੀ, ਉਹ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਅੱਜ ਵੀ ਅੱਖਾਂ 'ਚ ਪਾਣੀ ਹੈ।
ਤਾਂ ਦੇਖ ਸਕਦੇ ਹੋ ਤੁਸੀਂ ਅੱਜ ਉਹਨਾਂ ਨੇ ਜਿਹੜੀ ਵੱਡੀ ਗੱਲ ਕਹੀ ਹੈ ਕਿ ਅੱਜ ਵੀ ਉਹਨਾਂ ਦੇ ਅੱਖਾਂ ਦੇ ਵਿੱਚ ਪਾਣੀ ਹੈ। ਇੱਕ ਵਾਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਸ ਜਗ੍ਹਾ ਦੇ ਉੱਤੇ ਜਿਹੜਾ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੂਗੀ, ਸੰਗਤ ਇਸ ਜਗ੍ਹਾ ਤੇ ਪਹੁੰਚੂਗੀ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇੱਕ ਪਾਸੇ ਜਿਹੜਾ ਪਾਠ ਦਾ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਹੈ, ਪਾਠ ਵੀ ਚੱਲੀ ਜਾਂਦਾ ਹੈ, ਗ੍ਰੰਥੀ ਸਾਹਿਬ ਪਾਠ ਕਰ ਰਹੇ ਨੇ। ਤਾਂ ਪੂਰੇ ਵਧੀਆ ਪ੍ਰੋਪਰ ਤਰੀਕੇ ਨਾਲ ਇੱਥੇ ਪ੍ਰਬੰਧ ਕੀਤੇ ਗਏ ਨੇ। ਤਾਂ ਜਿਵੇਂ ਉਹਨਾਂ ਨੇ ਦੱਸਿਆ ਹੈ ਕਿ ਅੱਜ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੇਗੀ। ਤਾਂ ਤੁਹਾਡੇ ਨਾਲ ਹਰ ਅਪਡੇਟ ਅਸੀਂ ਕਰਦੇ ਰਵਾਂਗੇ। ਜੁੜੇ ਰਹੋ ਜੀ D five channel Punjabi ਦੇ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।